ਸੱਲ ਲਈ ਜਿੰਨੇ ਬੰਦੇ ਨੇ ਯੋਗਦਾਨ ਪਾਇਆ ਉਹਦਾ ਬਹੁਤ ਤਾਂ ਵਰਕਰ ਕਹਿਣ ਨੇ ਤੇ ਮਾਰਕ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਬੋ ਸਾਡੀ ਵੀ ਅੱਜ ਖੜੀ ਯਾਰ ਮੇਰੇ ਮੇਰੇ ਵਰਕਰ ਕਬਲਾ ਜੀ ਤਾਂ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛਾ ਜਬ ਵਰਕਰ ਜੀ ਹੁੰਦੇ ਨੇ ਵਰਕਰ ਦੀ ਮੁੱਛਾ ਤਾਂ ਫਿਰ ਗੁਰਦੀਪ ਸਿੰਘ ਅੱਜ ਵੀ ਨਿੰਬੂ ਖੜਦਾ ਤੇ ਮੁੱਛਾ ਤੇ ਮੁੱਛਾ ਤਾਂ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਬੰਦਾ ਬੰਦਾ ਕਿਹੜੇ ਫੈਕਟਰ ਚੱਲਿਆ ਫਿਰ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ ਪਰ ਦੀ ਮਰਜ਼ੀ ਤੋਂ ਬਿਨਾਂ ਮੋਚ ਥੱਲੇ ਨਹੀਂ ਹੋਣੀ ਉਹਨੇ ਹੀ ਮੋਚ ਪੇ ਕਰਨੀਆਂ ਤੇ ਉਹਨੇ ਥੱਲੇ ਕਰਦੀਆਂ ਗੱਲਾਂ ਉਹ ਤਾਂ ਬਹੁਤ ਸਾਰੇ ਤੁਹਾਡੇ ਤਾਂ ਵੀ ਕਿਸੇ ਗਿਆ ਸੀ ਕਿ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਅੱਜ ਵੀ ਉਹਨਾਂ ਵੱਲੋਂ ਇਹੋ ਕਹਿਆ ਜਾ ਰਿਹਾ ਜਿਹੜਾ ਉਹਨਾਂ ਤਾਂ ਜੇ ਲੋਕਾਂ ਨੇ ਵੇਖਿਆ ਸਾਡੇ ਲੋਕਾਂ ਅਮਨਪ੍ਰਤ ਲੋਕ ਹੈ ਮੇਰਾ ਪਰਿਵਾਰ ਛੀਤ ਦਾ ਪਰਵਾਰ ਹੈ ਮੇਰੇ ਪਰਿਵਾਰ ਨੇ ਚਾਰ ਮੈਂਬਰਾਂ ਨੇ ਜਦੋਂ ਕਾਰਾ ਤੌਰ ਆਇਆ ਸੀ ਪੰਜਾਬ ਦੇ ਚਾਹਵਨ ਸੀ ਦੀਦੀ ਤੇ ਚਾਰ ਮੇਰੇ ਫਾਜ਼ਲ ਸਾਹਿਬ ਫਾਜ਼ਲੋ ਦੇ ਚਾਚਾ ਜੀ ਨਾਲ ਚਾਚਾ ਇਥੋਂ ਬਿਠੇ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਇਹਨਾਂ ਦਾ ਕੀ ਸਟੇਟਸ ਹੈ ਔਰ ਇਹਨਾਂ ਦੇ ਕਿੰਨਾ ਕਿੰਨਾ ਲੋਕਾਂ ਨਾਲ ਸੰਬੰਧ ਸੀਗੇ ਉਹ ਸਭ ਲੋਕਾਂ ਨੂੰ ਪਤਾ ਸੀ ਬਿਲਕੁਲ ਜਿਸ ਲੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਬੋਟ ਪਾਈ ਸੀ ਅੱਜ ਉਹਨਾਂ ਦੇ ਘਰ ਭੰਗੜੇ ਦੇਖਣ ਵਾਲੇ ਤੱਕਰ ਫਾਸਾ ਤੋ ਗੁਸਤਈਆ ਬਾਬੇ ਨਾਨਕ ਦੀ ਕਿਰਪਾ ਬਾਬੇ ਸ਼੍ਰੀਚੰਦਰ ਨੇ ਕਿਰਪਾ ਕੀਤੀ ਆ ਇੱਕ ਮੁੱਖ ਮੰਤਰੀ ਨਰਕਾਮ ਵਰਕਰ ਲੜਾਈ ਲੜੰਦਿਆ ਲੋਕਾਂ ਨੇ ਪ੍ਰਮਾਤਮਾ ਨੇ ਕਿੰਨਾ ਵੱਡਾ ਜਿਹੜਾ ਸਾਜ ਆ ਮੇਰੇ ਸਿਰ ਤੇ ਰੱਖਿਆ ਇਹ ਕੋ ਛੋਟੀ ਗੱਲ ਨਹੀਂ ਗੀ ਜਿਹੜੇ ਲੋਕ ਵੱਡੇ ਵੱਡੇ ਲੀਡਰ ਨੂੰ ਸੰਦਰ ਨੈਸ਼ਨਲ ਲੈਵਲ ਦਾ ਲੀਡਰ ਹੋਵੇ ਅੱਜ ਖਬਰਾਂ ਦੇ ਕੋਈ ਟੀਵੀ 'ਚ ਕਿੰਨਾ ਕਿਵੇਂ ਚੱਲਣ ਰਹੀਆਂ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਹ ਬੰਦੇਓ ਜੇ ਦਾ ਕਿਹੜਾ ਫੈਕਟਰ ਗਣ ਤੋੜਦਾ ਜੀ ਕਾਂਗਰਸ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਕਿੰਨਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ ਚਾਹੁੰਦਾ ਮੈਂ ਸ਼ੁਰੂ ਤੋਂ ਕਹਿੰਦਾ ਰਿਹਾ ਇਸ ਪਰਿਵਾਰਵਾਦ ਨੂੰ ਖਤਮ ਕਰੋ ਹੰਕਾਰ ਨੂੰ ਖਤਮ ਕਰੋ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਬਹੁਤ ਵੱਡਾ ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਖੁਸ਼ੀ ਦਾ ਯਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ ਪਿੰਡਾਂ 'ਚ ਕੋਈ ਲੜਾਈ ਝਗੜਾ ਨਹੀਂ ਕਰਨਾ ਮੈਂ ਸਾਰੇ ਆਪਣੇ ਵੋਟਰਾਂ ਸਵਰਨ ਬੇਨਤੀ ਕਰਦਾ ਕੋਈ ਹੱਲਾ ਕੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ ਅਕਾਲੀ ਦਲ ਕਨੈਕਟ ਚੱਕੂ ਫੈਕਟਰੀ ਬੜਾ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਦੋਂ ਚੱਕੂ ਫੈਕਟਰੀ ਚ ਇਹਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਹੀ ਉਦੋਂ ਚੱਕੂ ਫੈਕਟਰੀ ਕਿੱਥੇ ਸੀਗਾ ਅਕਾਲੀ ਦਲ ਵੱਲੋਂ ਵੀ ਮੇਰੀ ਤਾਂ ਕੋਈ ਫੋਟੋ ਨਹੀਂ ਕਿਸੇ ਦੇ ਨਾਲ ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ ਜਦੋਂ ਪਿਕਰਮ ਜੀ ਟੀਆ ਨੇ ਵਿਧਾਨ ਸਭਾ ਸ਼ਹਿਰ ਚ ਚੋਟੋ ਉਹ ਕਿਹਦੀ ਫੋਟੋ ਸੀਗੀ ਉਤਾਨ ਸਾਰੀ ਨਾਲ ਜਿਹੜੀ ਸੱਪੀਓ ਕਿਹਦੇ ਨਾਲ ਫੋਟੋ ਜਿਹੇ ਗੱਲ ਹੋਇਆ ਸੀਗਾ ਆਮੋ ਸਾਹਮਣੇ ਹੋ ਕੇ ਦੋਵੇਂ ਰੰਦਾਵੇ ਜੋ ਕੇਜਰੀਵਾਲ ਕਹਿ ਕੇ ਗਏ ਸੀ ਕਿ ਦੋਵੇਂ ਰੰਦਾਵੇ ਦੇਖੋ ਜੀ ਲੜਾਈ ਜਿਹੜੀ ਹੁੰਦੀ ਆ ਨਾ ਇਹ ਲੜਾਈ ਇਹ ਦੁਸ਼ਮਣੀ ਹੁੰਦੀ ਹੈ ਜਿਹੜੀ ਲੜਾਈ ਹੈ ਇਲੈਕਸ਼ਨ ਦੀ ਲੜਾਈ ਹੈ ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ ਮੈਂ ਉਸੇ ਢੰਗ ਨਾਲ ਲੜਾਈ ਲੜੀ ਅਸਲ ਲੜਾਈ ਜਿਸ ਦਾ ਬੰਦੇ ਨੇ ਵੀ ਯੋਗਦਾਨ ਪਾਇਆ ਉਹਦਾ ਬਹੁਤ ਤਾਂ ਵਰਕਰ ਕਹਿਣ ਨੇ ਤੇ ਮਾਰ ਕੇ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛ ਸਾਡੀ ਵੀ ਅੱਜ ਖੜੀ ਹੈ ਯਾਰ ਮੇਰੇ ਯਾਰ ਇਹਨਾਂ ਮੇਰੇ ਵਰਕਰ ਕਬਲਾ ਜੀ ਤੱਕ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛ ਹੈ ਜਾ ਵਰਕਰ ਜੀ ਹੁੰਦੇ ਨੇ ਵਰਕਰ ਦੀ ਮੋਛਾ ਤਾਂ ਫਿਰ ਗੁਰਦੀਪ ਸਿੰਘ ਅੱਜ ਵੀ ਨਿੰਬੂ ਖੜਦਾ ਮੋਛਾ ਤੇ ਮੋਛਾ ਤਾਂ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਬੰਦਾ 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 ਕਿਹੜੇ ਫੈਕਟਰ ਚੱਲਿਆ ਫਿਰ ਜਿੱਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ ਔਰ ਦੀ ਮਰਜ਼ੀ ਤੋਂ ਬਿਨਾਂ ਮੋਚ ਥੱਲੇ ਨਹੀਂ ਹੋਣੀ ਉਹਨੇ ਹੀ ਮੋਚ ਉਤੇ ਕਰਨੀਆਂ ਤੇ ਉਹਨੇ ਥੱਲੇ ਕਰਦੀਆਂ ਜੱਗਾ ਬਤਾ ਪ੍ਰਵਾਹ ਸਾਹਿਬ ਬਹੁਤ ਸਾਰੇ ਤੁਹਾਡੇ ਤੇ ਤੰਜ ਵੀ ਕਿਸੇ ਕੀ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਅੱਜ ਵੀ ਉਹਨਾਂ ਵੱਲੋਂ ਇਹੋ ਕਹਿਆ ਜਾ ਰਿਹਾ ਹੈ ਜਿਹੜਾ ਉਹਨਾਂ ਤੰਜ ਲੋਕਾਂ ਨੇ ਵੇਖਿਆ ਸਾਡੇ ਲੋਕ ਅਮਨਪਿਤਾਂ ਤੋਂ ਲੋਕ ਹੈ ਮੇਰਾ ਪਰਿਵਾਰ ਚੀਤਾਨਾ ਪਰਵਾਰ ਹੈ ਮੇਰੇ ਪਰਿਵਾਰ ਨੇ ਚਾਰ ਮੈਂਬਰਾਂ ਨੇ ਜਦੋਂ ਕਾਰਾ ਟੌਰ ਆਇਆ ਸੀ ਪੰਜਾਬ ਦੇ ਚੌਹਾਂ ਨੇ ਸੀ ਦਿੱਤੀ ਚਾਰ ਮੇਰੇ ਫਾਜ਼ਲ ਸਾਹਿਬ ਫਾਜ਼ਲੋ ਦੇ ਚਾਚਾ ਜੀ ਨਾਲ ਚਾਚਾ ਜੀ ਤੋਂ ਬਿਠੇ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਇਹਨਾਂ ਦਾ ਕੀ ਸਟੇਟਸ ਹੈ ਔਰ ਇਹਨਾਂ ਦੇ ਕਿੰਨਾ-ਕਿੰਨਾ ਲੋਕਾਂ ਨਾਲ ਸੰਬੰਧ ਸੀਗੇ ਉਹ ਸਭ ਲੋਕਾਂ ਨੂੰ ਪਤਾ ਬਿਲਕੁਲ ਜਿਸ ਲੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਬੋਟ ਪਾਈ ਸੀ ਅੱਜ ਉਹਨਾਂ ਦੇ ਘਰ ਭੰਗੜੇ ਦੇਖਣ ਵਾਲੇ ਆ ਤਦ ਕਰ ਫਾਸਾ ਤੁਸਦੀ ਆ ਬਾਬੇ ਨਾਨਕ ਦੀ ਕਿਰਪਾ ਬਾਬੇ ਸ਼੍ਰੀਚੰਦਰ ਨੇ ਕਿਰਪਾ ਕੀਤੀ ਆ ਇੱਕ ਮੁੱਖ ਮੰਤਰੀ ਨਰ ਕਾਮ ਵਰਕਰ ਲੜਾਈ ਲੜੰਦਿਆ ਲੋਕਾਂ ਨੇ ਪ੍ਰਮਾਤਮਾ ਨੇ ਕਿੰਨਾ ਵੱਡਾ ਜਿਹੜਾ ਸਾਜ ਆ ਮੇਰੇ ਸਿਰ ਤੇ ਰੱਖਿਆ ਇਹ ਕੋ ਛੋਟੀ ਗੱਲ ਨਹੀਂ ਗੀ ਜਿਹੜੇ ਲੋਕ ਵੱਡੇ ਵੱਡੇ ਲੀਡਰ ਨੂੰ ਸੰਦਰ ਨੈਸ਼ਨਲ ਲੈਵਲ ਦਾ ਲੀਡਰ ਹੋਵੇ ਅੱਜ ਖਬਰਾਂ ਦੇ ਕੋਈ ਟੀਵੀ 'ਚ ਕਿੰਨਾ ਕਿਵੇਂ ਚੱਲਣ ਰਹੀਆਂ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਹ ਬੰਦੇਓ ਜੇ ਦਾ ਕਿਹੜਾ ਫੈਕਟਰ ਗਣ ਤੋੜਦਾ ਜੀ ਕਾਂਗਰਸ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਕਿੰਨਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ ਚਾਹੁੰਦਾ ਮੈਂ ਸ਼ੁਰੂ ਤੋਂ ਕਹਿੰਦਾ ਰਿਹਾ ਇਸ ਪਰਿਵਾਰਵਾਦ ਨੂੰ ਖਤਮ ਕਰੋ ਹੰਕਾਰ ਨੂੰ ਖਤਮ ਕਰੋ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਬਹੁਤ ਵੱਡਾ ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਖੁਸ਼ੀ ਦਾ ਯਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ ਪਿੰਡਾਂ 'ਚ ਕੋਈ ਲੜਾਈ ਝਗੜਾ ਨਹੀਂ ਕਰਨਾ ਮੈਂ ਸਾਰਿਆਂ ਆਪਣੇ ਵੋਟਰਾਂ ਸਵਾਰਨਾ ਬੇਨਤੀ ਕਰਦਾ ਕੋਈ ਹੱਲਾਕੁਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ ਅਕਾਲੀ ਦਲ ਕਹਿੰਦਾ ਚੱਕੂ ਫੈਕਟਰੀ ਬੜਾ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਦੋਂ ਚੱਕੂ ਫੈਕਟਰੀ ਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਹੀ ਉਦੋਂ ਚੱਕੂ ਫੈਕਟਰੀ ਕਿੱਥੇ ਸੀਗਾ ਅਕਾਲੀ ਦਲ ਵੱਲੋਂ ਵੀ ਤਾਂ ਮੇਰੀ ਤਾਂ ਕੋਈ ਫੋਟੋ ਨਹੀਂ ਕਿਸ ਦੇ ਨਾਲ ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ ਜਦੋਂ ਪਿਕਰਮਜੀਠੀਆਂ ਨੇ ਵਿਧਾਨ ਸਭਾ ਸ਼ਹਿਚਨ ਚ ਫੋਟੋ ਉਹ ਕਿਹਦੀ ਫੋਟੋ ਸੀਗੀ ਉਤਾਨ ਸਾਰੀ ਨਾਲ ਕਿਹਦੇ ਨਾਲ ਫੋਟੋ ਬਾਤ ਹੋਇਆ ਜੀਗਾ ਆਮੋ ਸਾਹਮਣੇ ਹੋ ਕੇ ਦੋਵੇਂ ਰੰਦਾਵੇ ਜੋ ਕੇਜਰੀਵਾਲ ਕਹਿ ਕੇ ਗਏ ਸੀ ਕਿ ਦੋਵੇਂ ਦੇਖੋ ਜੀ ਲੜਾਈ ਜਿਹੜੀ ਹੁੰਦੀ ਆ ਨਾ ਇਹ ਲੜਾਈ ਇਹ ਦੁਸ਼ਮਣੀ ਹੁੰਦੀ ਹੈ ਇਹ ਜਿਹੜੀ ਲੜਾਈ ਹੈ ਇਲੈਕਸ਼ਨ ਦੀ ਲੜਾਈ ਹੈ ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ ਮੈਂ ਉਸੇ ਢੰਗ ਨਾਲ ਲੜਾਈ ਲੜੀ